ਭਾਜੀ, ਅੱਜ ਆਪਾਂ ਸ਼ਿਮਲਾ ਪਹਾੜੀ ਦੇ ਬਾਹਰ ਵਿੱਦਿਆ ਮੰਦਰ ਸਕੂਲ ਦੇ ਸਾਹਮਣੇ ਖੜੇ ਆ ਤੇ ਕਾਫੀ ਇੱਥੇ ਰੌਲਾ ਪੈ ਰਿਹਾ, ਕੀ ਹੈਗਾ ਮਾਮਲਾ ਇਹ?
ਸਭ ਤੋਂ ਪਹਿਲਾਂ ਜੀ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਿੱਦਾਂ ਕਿ ਇਸ ਵੇਲੇ ਆਪਣਾ ਇਵੈਂਟ ਚੱਲਦੇ ਪਏ ਆ, ਸਾਡੇ ਆਪਣੇ ਦਿਨ ਤਿਉਹਾਰ ਚੱਲਦੇ ਪਏ ਆ, ਦੀਵਾਲੀ, ਦੁਸਹਿਰਾ, ਫਿਰ ਆਪਣੇ ਕੀ ਕਹਿੰਦਾ ਗੁਰਪੁਰਬ ਵੀ ਆ ਰਿਹਾ ਆ। ਹੁਣ ਕੀ ਆ ਕਿ ਇੱਥੇ ਇਹ ਲੋਕ ਜਿਹੜੇ ਆ ਕ੍ਰਿਸਚੀਅਨ ਕਮਿਊਨਿਟੀ ਦੇ, ਇਹ ਸਾਡੇ ਬੱਚਿਆਂ ਨੂੰ, ਛੋਟੇ ਬੱਚੇ ਜਿਹੜੇ ਆ, ਉਹਨਾਂ ਨੂੰ ਪੈਂਪਲੇਟਸ ਵੰਡ ਕੇ ਉਹਨਾਂ ਨੂੰ ਮਿਸਗਾਈਡ ਕਰਦੇ ਆ, ਜਿਹਦੇ ਨਾਲ ਸਾਡੇ ਛੋਟੇ ਬੱਚੇ ਜਿਹੜੇ ਆ ਉਹ ਆ ਕੇ ਘਰਾਂ 'ਚ ਕਰੋਸ ਲਿਆਉਂਦੇ ਆ ਕਿ ਸਾਨੂੰ ਚਰਚ ਦੇ ਵਿੱਚ ਲੈ ਕੇ ਚਲੋ। ਕਨਵਰਜੇਸ਼ਨ ਜਿਹੜੀ ਆ ਇਹ ਸਾਡੇ ਬੱਚਿਆਂ ਦੇ ਵੇਨ 'ਚ ਪਾਉਂਦੇ ਪਏ ਆ। ਭਾਈ ਸਾਹਿਬ ਦੀ ਦੁਕਾਨ ਦੇ ਵਿੱਚ ਆ ਕੇ ਇਹਨਾਂ ਨੇ ਮਿਸਗਾਈਡ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਇਹਨਾਂ ਨੇ ਇਤਰਾਜ਼ ਜਤਾਇਆ ਤੇ ਇਹ ਦੌੜਨ ਲੱਗੇ, ਹੈ ਨਾ। ਇਹ ਧਰਮ ਇੰਨਾ ਕਮਜ਼ੋਰ ਆ ਕਿ ਲੋਕਾਂ ਨੂੰ ਲੋਕ ਘਰਾਂ ਦੇ ਵਿੱਚ ਜਾ ਜਾ ਕੇ ਮਿਸਗਾਈਡ ਕਰਨ। ਤੇ ਜਦੋਂ ਆਪਾਂ ਰੋਕਿਆ ਤੇ ਜਦੋਂ ਰੋਕਿਆ ਬਹਿਸਣ ਲੱਪੇ। ਦੂਸਰੇ ਨੰਬਰ ਤੇ ਜਨਾਨੀਆਂ ਮੋਹਰੇ ਕਰਦੇ ਆ ਤਾਂ ਕਿ ਬੰਦੇ ਜਿਹੜੇ ਆ ਉਹ ਆਪਣੇ ਆਪ ਤੋਂ ਬਾਹਰ ਹੋਣ, ਆਪਣੇ ਆਪ ਤੋਂ ਬਾਹਰ ਹੋ ਕੇ ਉਹਨਾਂ ਨਾਲ ਹੱਥੋਂ ਪਾਈ ਕਰਨ, ਇਹ ਸਾਡੇ ਤੇ ਮੁਕੱਦਮੇ ਦਰਜ ਕਰਾਉਣ ਕਿ ਜਨਾਨੀ ਨੇ ਹੱਥ ਜਨਾਨੀ ਦੇ ਹੱਥ ਪਾਇਆ। ਸਾਡੇ ਕਿਸੇ ਵੀ ਭਰਾ ਨੇ ਜਨਾਨੀ ਦੇ ਹੱਥ ਨਹੀਂ ਪਾਇਆ। ਤੋਂ ਮੈਂ ਸਾਰੇ ਆਪਣੇ ਸਨਾਤਨੀਆਂ ਨੂੰ, ਸਾਰੇ ਆਪਣੇ ਸਿੱਖ ਕਮਿਊਨਿਟੀ ਨੂੰ, ਸਾਰੇ ਭਰਾਵਾਂ ਨੂੰ, ਭੈਣਾਂ ਨੂੰ ਇਹ ਬੇਨਤੀ ਕਰ ਰਿਹਾ ਹਾਂ, ਇਸ ਵੇਲੇ ਇੱਕ ਮੰਚ ਤੇ ਆਉਣ ਦੀ ਜ਼ਰੂਰਤ ਆ। ਇੱਧਰ ਇਹ ਜਿਹੜੇ ਲੋਕ ਜਿਹੜੇ ਸਾਡੀਆਂ ਆ ਕੇ ਜੜ੍ਹਾਂ ਖਰਾਬ ਕਰ ਰਹੇ ਆ, ਕਿਉਂਕਿ ਸਾਡੀਆਂ ਜੜ੍ਹਾਂ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਆ, ਜਿਨ੍ਹਾਂ ਨੇ ਆਉਣ ਵਾਲੇ ਟਾਈਮ ਦੇ ਵਿੱਚ ਗਲਿਆਂ ਦੇ ਵਿੱਚ ਕਰੋਸ ਟੰਗ ਕੇ ਘੁੰਮਣਾ, ਜੇ ਆਪਾਂ ਇਹਨਾਂ ਤੇ ਲਗਾਮ ਨਾ ਲਗਾਈ, ਇਹਨਾਂ ਨੇ ਬੇਧੜਕ ਬੇਝਿਜਕ ਸ਼ਹਿਰ ਦੇ ਵਿੱਚ ਘੁੰਮ ਕੇ ਇੱਥੇ ਵੀ ਵੱਡੀ ਚਰਚ ਬਣਾ ਦੇਣੀ। ਮੈਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦਾ ਪਿਆ, ਪਰ ਜਿਹੜਾ ਚਰਚ ਜ- ਜਾਂਦਾ ਪਿਆ ਆ, ਮੋਸਟ welcome. ਮੇਰੇ ਬਹੁਤ ਸਾਰੇ ਦੋਸਤ ਹੈਗੇ ਜਿਹੜੇ ਕ੍ਰਿਸਚਨ ਹੈਗੇ ਆ, ਪਰ ਇੱਧਰ ਜਿਹੜੇ ਲੋਕ ਹੈਗੇ ਆ ਜਿਹੜੇ ਵਿਕ ਕੇ ਕ੍ਰਿਸਚਨ ਬਣੇ ਆ, ਉਹਨਾਂ ਤੋਂ ਸਾਨੂੰ ਐਲਰਜੀ ਹੈਗੀ ਆ, ਕਿਉਂਕਿ ਇਹ ਸਾਡੇ ਆਪਣੇ ਆ ਕੇ ਸਾਡੇ ਸਮਾਜ 'ਚ, ਸਾਡੇ ਮੁਹੱਲੇ 'ਚ, ਸਾਡੀ ਕਲੋਨੀ 'ਚ, ਘਰਾਂ ਦੇ ਅੰਦਰ ਆ ਕੇ, ਦੁਕਾਨਾਂ 'ਚ ਵੜ ਕੇ ਆ ਕੇ ਮਿਸਗਾਈਡ ਕਰਦੇ ਪਏ ਆ। ਸਭ ਤੋਂ ਜ਼ਿਆਦਾ ਇਹਨਾਂ ਨੇ ਵੱਡਾ ਟਾਰਗੇਟ ਰੱਖਿਆ ਹੈ ਸਾਡੇ ਸਕੂਲਾਂ ਦੇ ਮੋਹਰੇ। ਚੌਧਰੀ ਬਲਬੀਰ ਪਬਲਿਕ ਸਕੂਲ ਮੋਹਰੇ ਖੜੇ ਹੋਏ, ਉੱਥੋਂ ਦੌੜੇ ਇੱਥੇ ਵਿੱਦਿਆ ਮੰਦਰ ਸਕੂਲ ਦੇ ਮੋਹਰੇ ਆ ਕੇ ਖੜੇ ਹੋ ਗਏ। ਆਪਾਂ ਨੂੰ ਇਤਰਾਜ਼ ਨਹੀਂ ਹੋਣਾ, ਕਹਿੰਦੇ ਕਿ ਸਾਡੇ ਪਰਚੇ ਪਾੜ ਤੇ ਪਾੜ ਦਿੱਤੇ। ਅੱਗੇ ਤੋਂ ਆਪਾਂ ਪਰਚੇ ਨਹੀਂ ਪਾੜਨੇ, ਇਸ ਤੋਂ ਵੀ ਜ਼ਿਆਦਾ ਬੁਰਾ ਹਾਲ ਕਰਾਂਗੇ। ਇਹ ਸਾਡੀ ਚੇਤਾਵਨੀ ਹੈ। ਸਾਨੂੰ ਮੁਕੱਦਮਿਆਂ ਤੋਂ, ਪਰਚਿਆਂ ਤੋਂ ਡਰ ਨਹੀਂ ਆ, ਪਰ ਜੇ ਇਹ ਸਾਡੇ ਘਰਾਂ ਦੇ ਵਿੱਚ ਆ ਕੇ, ਸਕੂਲਾਂ ਦੇ ਮੋਹਰੇ ਆ ਕੇ ਇਦਾਂ ਪ੍ਰਚਾਰ ਕਰਦੇ ਆ ਤੇ ਇਹੀ ਅੰਜਾਮ ਹੋਏਗਾ।
ਤੇ ਕੀ ਆਪਾਂ ਇਹਨਾਂ ਦੀ ਕੋਈ ਬੈਕਗ੍ਰਾਉਂਡ ਚੈੱਕ ਕੀਤੀ ਨੇ? ਬੈਕਗ੍ਰਾਉਂਡ ਕੀ ਹੈਗੀ ਇਹਨਾਂ ਬੰਦਿਆਂ ਦੀ?
ਬੈਕਗ੍ਰਾਉਂਡ ਇਹ ਦੱਸਦੇ ਹੀ ਨਹੀਂ ਪਏ। ਮੈਂ ਜਦੋਂ ਇਹਨਾਂ ਦੇ ਨਾਲ ਕੈਮਰੇ ਦੇ ਨਾਲ ਹੀ ਵੀਡੀਓ 'ਚ ਆ ਕੇ ਇਹਨਾਂ ਨੇ ਗੱਲਬਾਤ ਕੀਤੀ ਤਾਂ ਕਿ ਇਹ ਕੋਈ ਆਪਣਾ ਕੱਪੜੇ ਨਾ ਪਾੜ ਲੈਣ, ਕਿਉਂਕਿ ਸਾਨੂੰ ਵੀ ਡਰ ਲੱਗਦਾ ਕਿ ਕੋਈ ਕੱਪੜੇ ਪਾ ਲਵੇ ਤਾਂ ਸਾਡੇ ਤੇ ਐਲੀਗੇਸ਼ਨ ਲਗਾ ਸਕਦੇ ਆ। ਕੈਮਰੇ ਮੋਹਰੇ ਹੀ ਪ੍ਰੋਪਰ ਗੱਲ ਹੋਈ, ਕੋਈ ਬੋਲੇ ਨਹੀਂ, ਚੁੱਪ। ਦੌੜ ਇਹ ਦੌੜੇ ਤੇ ਦੌੜੇ ਕਾਤੇ ਤੋਂ ਮਤਲਬ ਇਹੀ ਚੀਜ਼ਾਂ ਆ ਕਿ ਇਹਨਾਂ ਲੋਕਾਂ ਨੂੰ ਇਹ ਆਪ ਹੀ ਕਾਣੇ ਹੈਗੇ ਆ, ਵਿਕੇ ਹੋਏ ਆ ਦਸ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ ਦੇ ਵਿੱਚ। ਕੋਈ ਪਲਾਟ 'ਚ ਵਿਕਿਆ ਆ, ਕੋਈ ਨੌਕਰੀ 'ਚ ਵਿਕਿਆ ਆ।
ਹੁਣ ਆ- ਆਮ ਜਨਤਾ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਆਪਣੇ ਧਰਮ 'ਚ ਆਪਾਂ ਗਰੀਬ ਆ ਤੇ ਰਾਜੇ ਆ। ਕਿਸੇ ਦੂਸਰੇ ਧਰਮ 'ਚ ਵਿਕ ਕੇ ਆਪਾਂ ਜੇ ਰਾਜੇ ਬਣ ਗਏ ਤੇ ਆਪਾਂ ਭਿਖਾਰੀ ਆ। ਮੈਂ ਸਿਰਫ ਇਹੀ ਬੇਨਤੀ ਕਰ ਰਿਹਾ ਹਾਂ, ਕਿਸੇ ਲਾਲਚ 'ਚ ਆ ਕੇ ਧਰਮ ਪਰਿਵਰਤਨ ਨਹੀਂ ਕਰਨਾ। ਜਿਹੜੇ ਧਰਮ 'ਚ ਹੈਗੇ ਆ, ਉਸ ਧਰਮ ਦੇ ਨਾਲ ਮਜ਼ਬੂਤੀ ਦੇ ਨਾਲ ਜੁੜੇ ਰਹਿਣਾ।
ਹਾਂਜੀ ਭਾਈ, ਕੀ ਨਾਮ ਹੈ ਆਪਣਾ?
ਮੇਰਾ ਨਾਂ ਕਮਲਜੀਤ ਸਿੰਘ ਜੀ।
ਹਾਂ, ਸ਼ਿਮਲਾ ਪਹਾੜੀ ਮੋਰੇ ਇੱਥੇ ਤੁਹਾਡਾ ਨਾਲ ਕੀ ਹੋਇਆ ਸੀਗਾ ਸਾਰਾ ਮਾਮਲਾ ਤੇ ਆਪਾਂ ਕੀ ਕਰ ਰਹੇ ਸੀਗੇ ਆਪਾਂ?
ਸਰ, ਅਸੀਂ ਪ੍ਰਚਾਰ ਕਰ ਰਹੇ ਸੀ, ਸਾਨੂੰ ਇਹਨੇ ਰੋਕਿਆ, ਕਹਿੰਦੇ ਮੁਹੱਲੇ ਦੇ ਵਿੱਚ ਪ੍ਰਚਾਰ ਨਹੀਂ ਕਰਨਾ। ਅਸੀਂ ਬੰਦ
ਪ੍ਰਚਾਰ ਕਿਸ ਚੀਜ਼ ਦਾ ਕਰ ਰਹੇ ਸੀਗੇ?
ਸ਼ੁਭ ਸਮਾਚਾਰ ਅਸੀਂ ਸ਼ੁਭ ਸਮਾਚਾਰ ਪ੍ਰਭੂ ਦਾ ਬਚਨ ਪ੍ਰਭੂ ਦਾ ਬਚਨ ਮੰਨ ਰਹੇ ਹਾਂ।
ਅਸੀਂ ਸ਼ੁਭ ਸਮਾਚਾਰ ਕਰ ਰਹੇ ਹਾਂ ਚਰਚ ਦਾ, ਪ੍ਰਭੂ ਯੀਸ਼ੂ ਮਸੀਹ ਦਾ।
ਕੀ ਕਹਿੰਦੇ ਤੁਹਾਨੂੰ ਫੇਰ ਆ ਕੇ?
ਇਹ ਕਹਿੰਦੇ ਨਹੀਂ ਸਾਡੇ ਮੁਹੱਲੇ 'ਚ ਕਰਨਾ। ਇਹ ਕਿਹਾ ਠੀਕ ਆ, ਨਹੀਂ ਕਰਦੇ। ਫਿਰ ਵਾਪਸ ਸਾਡੇ ਕੋਲ ਇੱਥੇ ਨਹੀਂ, ਸ਼ਿਮਲਾ ਪਹਾੜੀ ਕੋਲ ਆ ਕੇ ਸਾਡੀਆਂ ਸਿਸਟਰਾਂ ਕੋਲੋਂ ਇਹਨੇ ਪੇਪਰ ਖੋਹ ਕੇ ਲੂਏ ਆ ਰਾਹ ਦੇ ਗੱਭੇ ਰੱਖ ਕੇ। ਅਸੀਂ ਆਪਣੇ ਉਹ ਚਰਚ ਦੇ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਅਸੀਂ ਜੋ ਵੀ ਹੋਊਗਾ ਆ ਕੇ ਗੱਲ ਕਰੂੰਗੇ, ਤੁਸੀਂ ਰੁਕੋ ਨਾ ਟਾਈਮ।
ਕੀ ਮੰਗ ਕਰਦੇ ਆਪਾਂ ਹੁਣ?
ਮੰਗ ਕੀ, ਜੋ ਉਹ ਕਰੂਗਾ ਉਹਨੂੰ ਮਨਜ਼ੂਰ ਹੈ ਜੀ, ਜੋ ਸਾਡੀ ਕਮੇਟੀ ਕਹੂਗੀ।
ਜੋ ਵੀ ਸਾਡੀ ਕਮੇਟੀ।